ਕਿ ਭਰ ਕਟੋਰੇ ਮਹਿਕਦੇ ਮੇਰੇ ਕੇਸੀ ਦੇ ਛਣਕਾ, ਗੱਲ ਸੁਣ ਭੋਲੇ ਬਾਬਲਾ ਉਹ ਮੇਰਾ ਰਾਂਝਾ ਮੋੜ ਲਿਆ। ਮੇਰੀ ਅਕਲਾਂ ਫੱਟੀ ਪੋਚਤੀ, ਮੇਰੇ ਮੱਥੇ ਰਹਿਣ ਉਦਾਸ, ਮੈਨੂੰ ਨਰਨੇ ਕਾਲਜੇ ਖਾ ਗਈ ਮੇਰੀ ਰੂਹ ਦੀ ਭੁੱਖ ਪਿਆਸ। ਮੇਰੇ ਸ਼ਾਮ ਦੇ ਸੂਰਜ ਤਿੜਕ ਗਏ, ਮੇਰੇ ਨੈਣੀ ਚੜ੍ਹੀ ਦੁਪਹਿਰ, ਉਹ ਅੱਗ ਦਿਲਾਂ ਨੂੰ ਲਾ ਗਿਆ, ਹੁਣ ਕਿਸ ਦਰ ਮੰਗਾ ਖੈਰ।
ਮੁਹੱਬਤ ਮੁਹੱਬਤ ਕਹਿ ਸਕਦੇ ਆਪਾਂ।
ਹਾਂਜੀ।
ਤੇ ਕਿਤਾਬਾਂ ਦੇ ਨਾਲ ਬੜੀ ਮੁਹੱਬਤ ਹੈ।
ਕਿਤਾਬਾਂ ਦੇ ਨਾਲ ਮੁਹੱਬਤ ਹੈ, ਕੁਦਰਤ ਨਾਲ ਮੁਹੱਬਤ ਹੈ, ਇਹ ਲੋਕ ਜਿਹੜੇ ਹੈਗੇ ਨੇ ਜਿਹੜੇ ਰੱਬ ਨੇ ਬਣਾਏ ਨੇ, ਇਹਨਾਂ ਨਾਲ ਇਹਨਾਂ ਨਾਲ ਮੁਹੱਬਤ ਹੈ। ਮਤਲਬ ਕਿ ਜਿਹੜੀ ਕਿਤਾਬਾਂ ਹੁੰਦੀਆਂ ਵਾ ਕਈ ਵਾਰ ਆਪਣੀ ਪਹੁੰਚ ਤੋਂ ਬਾਹਰ ਵੀ ਹੁੰਦੀਆਂ ਨੇ ਕਿ ਦੋ ਸੌ ਦੀ, ਤਿੰਨ ਸੌ ਦੀ, ਜਾਂ ਕੋਈ ਕੋਈ ਕਿਤਾਬ ਨਹੀਂ ਖਰੀਦ ਸਕਦਾ, ਕਿਉਂਕਿ ਜਿਹੜੇ ਮੁਸਾਫਰ ਵੀ ਕਈ ਵਾਰ ਆਉਂਦੇ ਨੇ ਉਹ ਘੜੀ ਪਲ ਬਹਿ ਬਹਿ ਜਾਂਦੇ ਨੇ ਤੇ ਉਹਨਾਂ ਨੂੰ ਮਤਲਬ ਆਪਣਾ ਜਾਂ ਮੋਬਾਇਲ ਕੱਢ ਲੈਂਦੇ ਜਾਂ ਹੋਰ ਕਿਤੇ ਮਤਲਬ ਇੱਧਰ ਉੱਧਰ ਧਿਆਨ ਕਰ ਦਿੰਦੇ। ਤੇ ਅਸੀਂ ਸੋਚਿਆ ਕਿਉਂ ਨਾ ਉਹ ਜਿਹੜੇ ਪਲ ਪੰਜ ਮਿੰਟ ਦਸ ਮਿੰਟ ਜਿਹੜੇ ਉਹ ਬਹਿੰਦੇ ਨੇ ਉਹ ਕਿਤਾਬਾਂ ਨਾਲ ਗੁਜ਼ਾਰਿਆ ਜਾਵੇ।
ਲਾਇਬ੍ਰੇਰੀ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਸਮੇਂ ਤੋਂ ਇਹ ਚੱਲ ਰਹੀ ਹੈ ਤੁਹਾਡੇ?
ਇਹ ਲਾਇਬ੍ਰੇਰੀ ਕੋਈ ਘੱਟੋ ਘੱਟ ਤਿੰਨ ਚਾਰ ਮਹੀਨੇ ਇਸ ਲਾਇਬ੍ਰੇਰੀ ਨੂੰ ਸਥਾਪਿਤ ਕੀਤਿਆਂ ਨੂੰ ਹੋ ਗਏ ਨੇ।
ਮਨ 'ਚ ਕਦੀ ਇਹ ਨਹੀਂ ਆਇਆ ਵੀ ਯਾਰ ਆਪਾਂ ਪੈਸੇ ਲਗਾ ਰਹੇ ਹਾਂ, ਕਿਤੇ ਕਿਤਾਬਾਂ ਨਾ ਕੋਈ ਚੁੱਕ ਕੇ ਲੈ ਜਾਏ, ਇਲਾਕਾ ਬੜਾ ਹੋ ਜਾਣਾ?
ਹਾਂਜੀ, ਇਹ ਗੱਲ ਹਾਸੋ ਹੀ ਨਹੀਂ ਜੀ ਵੀ ਇੱਕ ਹੈਗੀ ਆ ਕਿ ਚਲੋ ਕਿਤਾਬ ਉਹੀ ਚੋਰੀ ਕਰੂਗਾ ਜਿਹੜਾ ਵੀ ਕੋਈ ਪੜੂਗਾ। ਮੈਂ ਕਹਿੰਦਾ ਜੇ ਪੰਜਾਹ ਰੱਖੀਆਂ ਇਹਨਾਂ ਜਾਂ ਸੱਠ ਸੱਤਰ ਕਿਤਾਬਾਂ ਉਹਦੇ ਬਾਕਸ ਵਿੱਚ ਪਈਆਂ, ਤੇ ਇਸ ਵੇਲੇ ਤੁਸੀਂ ਜਾ ਕੇ ਵੇਖੋ ਵੀਹ ਕਿਤਾਬਾਂ ਹੋ ਗਈਆਂ। ਮੈਂ ਜਦੋਂ ਵੀ ਕੋਈ ਕਿਤਾਬ ਲਿਆਉਣਾ ਨਾ, ਮੈਂ ਲਿਫਾਫੇ ਵਿੱਚ ਨਹੀਂ ਪਾ ਕੇ ਲਿਆਉਂਦਾ, ਮੈਂ ਲੋਕਾਂ ਸਾਹਮਣੇ ਲੈ ਕੇ ਜਾਂਦਾ ਵੀ ਪਤਾ ਲੱਗੇ ਵੀ ਕਿਤਾਬ ਫੜੀ ਆ।
ਕਿਤਾਬ ਫੜੀ ਆ, ਲੋਕ ਨੂੰ ਵੇਖਣ ਸੋਚਣ।
ਹਾਂ ਹਾਂ ਵੀ ਹਾਂ, ਲੋਕਾਂ ਨੂੰ ਸੋਚਣ ਵੀ ਕਿਤਾਬ ਫੜੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਵਿਸ਼ਾਲ ਸਫ਼ਰ ਤੇ ਅੱਜ ਸਾਡਾ ਸਫ਼ਰ ਪਹੁੰਚ ਚੁੱਕਾ ਹੈ ਹਰੀਕੇ ਵਿਖੇ। ਅਸੀਂ ਅਕਸਰ ਹੀ ਤੁਹਾਨੂੰ ਨੌਜਵਾਨਾਂ ਨਾਲ ਮੁਲਾਕਾਤ ਕਰਵਾਉਂਦੇ ਹਾਂ ਜੋ ਅਗਾਂਹ ਵਧੂ ਸੋਚ ਰੱਖਦੇ ਨੇ ਅਤੇ ਸਮਾਜ ਦੇ ਪ੍ਰਤੀ ਕਈ ਕੰਮ ਕਰਦੇ ਨੇ। ਅੱਜ ਹਰੀਕੇ ਵਿਖੇ ਤੁਹਾਨੂੰ ਇੱਕ ਬੱਸ ਸਟੈਂਡ ਵਿਖਾ ਰਹੇ ਹਾਂ ਜਿੱਥੇ ਨੌਜਵਾਨ ਦੇ ਵੱਲੋਂ ਛੋਟੀ ਲਾਇਬ੍ਰੇਰੀ ਬਣਾਈ ਗਈ ਹੈ। ਵੱਖ-ਵੱਖ ਕਿਤਾਬਾਂ ਉੱਥੇ ਰੱਖੀਆਂ ਗਈਆਂ ਤਾਂ ਜੋ ਨੌਜਵਾਨ ਜੋ ਉੱਥੇ ਆਉਂਦੇ ਨੇ, ਬੱਸ ਦਾ ਇੰਤਜ਼ਾਰ ਕਰਦੇ ਨੇ, ਸਮਾਂ ਰਹਿੰਦਿਆਂ ਉਹਨਾਂ ਕਿਤਾਬਾਂ ਦੇ ਨਾਲ ਜੁੜ ਸਕਣ ਅਤੇ ਕਿਤਾਬਾਂ ਦੇ ਵਿੱਚੋਂ ਕੁਝ ਜਾਣਕਾਰੀ ਪ੍ਰਾਪਤ ਕਰ ਸਕਣ। ਜਿਸ ਨੌਜਵਾਨ ਵੱਲੋਂ ਉਪਰਾਲਾ ਕੀਤਾ ਗਿਆ, ਉਸ ਨੌਜਵਾਨ ਨਾਲ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ। ਗੱਲਬਾਤ ਕਰਦੇ ਉਸ ਵੀਰ ਦੇ ਨਾਲ। ਵੀਰ ਜੀ, ਸਵਾਗਤ ਕਰਦੇ ਹਾਂ ਜੀ।
ਬਹੁਤ ਮਿਹਰਬਾਨੀ ਜੀ, ਤੁਸੀਂ ਸਾਡੇ ਕੋਲ ਆਏ, ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ, ਤੁਹਾਡਾ ਬਹੁਤ ਸ਼ੁਕਰ ਸ਼ੁਕਰਗੁਜ਼ਾਰ ਆ ਕਿ ਤੁਸੀਂ ਇਸ ਸਾਡੇ ਉਪਰਾਲੇ ਦੀ ਸ਼ਲਾਘਾ ਕਰਕੇ ਜਾਂ ਆਪਣਾ ਸ਼ਲਾਘਾ ਸੁਣ ਕੇ ਸਾਡੇ ਕੋਲ ਆਏ ਜੋ, ਤੁਹਾਡਾ ਬਹੁਤ ਸਤਿਕਾਰ।
ਅਹ ਵੀਰ ਜੀ, ਕੀ ਨਾਂ ਹੈ ਤੇ ਕੀ ਕੰਮ ਕਰਦੇ ਹੋ?
ਮੇਰਾ ਨਾਮ ਜੇ ਸੁਖਵੀਰ ਸੁਖਵੀਰ ਸਿੰਘ ਹੈ ਜੇ, ਸਾਹਿਤਕ ਨਾਮ ਸੁਖਵੀਰ ਮੁਹੱਬਤ ਹੈ ਜੀ, ਜਿਹੜਾ ਲੋਕਾਂ ਦੇ ਵਿੱਚ ਅਕਸਰ ਹੀ ਮਤਲਬ ਲੋਕ ਮਤਲਬ ਉਸ ਨਾਮ ਨਾਲ ਮੈਨੂੰ ਬਣਾਉਂਦੇ ਬੁਲਾਉਂਦੇ ਨੇ। ਸਾਹਿਤਕ ਨੇਮ ਮੇਰਾ ਸੁਖਵੀਰ ਮੁਹੱਬਤ ਹੈ ਜੀ।
ਮੁਹੱਬਤ ਮੁਹੱਬਤ ਕਹਿ ਸਕਦੇ ਆਪਾਂ।
ਹਾਂਜੀ।
ਤੇ ਕਿਤਾਬਾਂ ਦੇ ਨਾਲ ਬੜੀ ਮੁਹੱਬਤ ਹੈ।
ਕਿਤਾਬਾਂ ਦੇ ਨਾਲ ਮੁਹੱਬਤ ਹੈ, ਕੁਦਰਤ ਨਾਲ ਮੁਹੱਬਤ ਹੈ, ਇਹ ਲੋਕ ਜਿਹੜੇ ਹੈਗੇ ਨੇ ਜਿਹੜੇ ਰੱਬ ਨੇ ਬਣਾਏ ਨੇ, ਇਹਨਾਂ ਨਾਲ ਇਹਨਾਂ ਨਾਲ ਮੁਹੱਬਤ ਹੈ। ਸੋ
ਮੁਹੱਬਤ ਜੀ, ਕਿਸ ਤਰ੍ਹਾਂ ਸੋਚਿਆ ਵੀ ਇਹਨੂੰ ਇੱਕ ਫ੍ਰੀ ਛੋਟੀ ਲਾਇਬ੍ਰੇਰੀ ਬਣਾਈ ਜਾਵੇ ਜਿੱਥੇ ਲੋਕ ਪਹੁੰਚ ਕੇ ਆਪਣਾ ਸਮਾਂ ਗੁਜ਼ਾਰ ਸਕਣ?
ਇਹ ਇਸ ਤਰ੍ਹਾਂ ਥਾਊਟ ਹੈ ਕਿ ਮਤਲਬ ਕਿ ਜਿਹੜੀ ਕਿਤਾਬਾਂ ਹੁੰਦੀਆਂ ਵਾ, ਕਈ ਵਾਰ ਆਪਣੀ ਪਹੁੰਚ ਤੋਂ ਬਾਹਰ ਵੀ ਹੁੰਦੀਆਂ ਨੇ, ਕਿ ਦੋ ਸੌ ਦੀ, ਤਿੰਨ ਸੌ ਦੀ, ਜਾਂ ਕੋਈ ਕੋਈ ਕਿਤਾਬ ਨਹੀਂ ਖਰੀਦ ਸਕਦਾ। ਕਈ ਹੁਣ ਮੰਨ ਲਓ ਆਪਣੇ ਹਰੀਕੇ ਦੇ ਵਿੱਚ ਕੋਈ ਸਾਹਿਤਿਕ ਕਿਤਾਬਾਂ ਵਾਲੀ ਦੁਕਾਨ ਜੇ ਤੁਸੀਂ ਲੱਭੋ ਨਾ, ਪੂਰੇ ਆਪਣੇ ਲਾਗੇ ਛਾਗੇ ਕੋਈ ਸਾਹਿਤਕ ਵਾਲੀ ਕਿਤਾਬਾਂ ਵਾਲੀ ਦੁਕਾਨ ਹੀ ਨਹੀਂ ਹੋਣੀ।
ਜੀ
ਸੋ ਉਸੇ ਸੋਚ ਨੂੰ ਲੈ ਕੇ ਕਿਉਂ ਨਾ ਮੈਂ ਕਿਹਾ ਜੇ ਕਿਤਾਬਾਂ ਮਤਲਬ ਲੋਕਾਂ ਤੱਕ ਨਹੀਂ ਪਹੁੰਚਦੇ ਤੇ ਕਿਤਾਬਾਂ ਨੂੰ ਲੋਕਾਂ ਤੱਕ ਲੈ ਕੇ ਜਾਇਆ ਜਾਵੇ। ਸੋ ਉਸੇ ਮਕਸਦ ਨਾਲ ਅਸੀਂ ਇਸ ਜਿਹੜੀ ਲਾਇਬ੍ਰੇਰੀ ਜਿਹੜੀ ਬੱਸ ਅੱਡੇ ਸਥਾਪਿਤ ਕੀਤੀ ਆ, ਕਿਉਂਕਿ ਜਿਹੜੇ ਮੁਸਾਫਰ ਵੀ ਕਈ ਵਾਰ ਆਉਂਦੇ ਨੇ, ਉਹ ਘੜੀ ਪਲ ਬਹਿ ਬਹਿ ਜਾਂਦੇ ਨੇ ਤੇ ਉਹਨਾਂ ਨੂੰ ਮਤਲਬ ਆਪਣਾ ਜਾਂ ਮੋਬਾਇਲ ਕੱਢ ਲੈਂਦੇ ਜਾਂ ਹੋਰ ਕਿਤੇ ਮਤਲਬ ਇੱਧਰ ਉੱਧਰ ਧਿਆਨ ਕਰ ਦਿੰਦੇ। ਤੇ ਅਸੀਂ ਸੋਚਿਆ ਕਿਉਂ ਨਾ ਉਹ ਜਿਹੜੇ ਪਲ ਪੰਜ ਮਿੰਟ ਦਸ ਮਿੰਟ ਜਿਹੜੇ ਉਹ ਬਹਿੰਦੇ ਨੇ, ਉਹ ਕਿਤਾਬਾਂ ਨਾਲ ਗੁਜ਼ਾਰਿਆ ਜਾਵੇ। ਸੋ ਉਸ ਸੋਚ ਨੂੰ ਲੈ ਕੇ, ਉਸ ਮਕਸਦ ਨੂੰ ਲੈ ਕੇ ਅਸੀਂ ਜਿਹੜੀ ਇਸ ਲਾਇਬ੍ਰੇਰੀ ਦਾ ਨਿੱਕਾ ਜਿਹਾ ਉਪਰਾਲਾ ਜਿਹੜਾ ਕੀਤਾ ਤੇ ਜਿਹਦੀ ਸ਼ਲਾਘਾ ਸਾਡੇ ਸਾਰੇ ਆਸੇ-ਪਾਸੇ ਦੇ ਪਿੰਡਾਂ ਵਿੱਚ ਹੋ ਰਹੀ ਆ। ਸੋ ਉਸੇ ਸੋਚ ਨੂੰ ਲੈ ਕੇ ਕੀਤਾ ਜੀ।
ਬਾਬਾ ਜੀ, ਜੇਕਰ ਤੁਹਾਡੀ ਜੀਵਨੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਉਮਰ ਹੈ, ਕਿੱਥੋਂ ਪੜ੍ਹੇ ਹੋ, ਕਿਸ ਤਰ੍ਹਾਂ ਅੱਗੇ ਵਧੇ ਹੋ?
ਹਾਂਜੀ, ਮਤਲਬ ਕਿ ਜਿਹੜੀ ਸੋਚ ਜਿਹੜੀ ਬਦਲ ਜਾਣੀ ਜਾਂ ਸੋਚ ਨੂੰ ਮਤਲਬ ਹੋਰ ਤਰ੍ਹਾਂ ਜਾਂ ਅਲੱਗ ਹੋ ਜਾਣੀ, ਕਹਿਣ ਤੋਂ ਭਾਵ ਆ ਕਿ ਜੋ ਇਹ ਮਤਲਬ ਕਿ ਕਿਤਾਬਾਂ ਦਾ ਕਰਿਸ਼ਮਾ ਹੀ ਹੈਗਾ ਜਿਹੜਾ ਕਿਤਾਬਾਂ ਦਾ ਜੋ ਵੀ ਆ, ਇਹ ਜੋ ਮੈਂ ਤੁਹਾਡੇ ਸਾਹਮਣੇ ਖੜ੍ਹਾ ਜੋ ਤੁਸੀਂ ਮੇਰੀ ਇੰਟਰਵਿਊ ਕਰ ਰਹੇ, ਇਹ ਸਾਰੀ ਦੇਣ ਕਿਤਾਬਾਂ ਨੂੰ ਜਾਂਦੀ ਹੈ, ਜਿਹੜਾ ਸਿਹਰਾ ਉਹ ਕਿਤਾਬਾਂ ਨੂੰ ਜਾਂਦਾ ਹੈ। ਸੋ ਮੈਂ ਮੇਰੀ ਹੁਣ ਤੱਕ ਉਮਰ ਕੋਈ ਬੱਤੀ ਤੇਤੀ ਦੇ ਲਾਗੇ ਛਾਗੇ ਹੈਗੀ ਆ, ਠੀਕ ਹੈ ਜੀ। ਤੇ ਮੈਂ ਐਮਲਿਬ ਵਗੈਰਾ ਜੋ ਲਾਇਬ੍ਰੇਰੀ ਦੀ ਜਿਹੜੀ ਪੜ੍ਹਾਈ ਹੁੰਦੀ ਉਹ ਮੈਂ ਯੂਨੀਵਰਸਿਟੀ ਤੋਂ ਕੀਤੀ ਆ, graduation, post graduation, Punjabi M A ਵੀ ਕੀਤੀ ਹੋਈ, ਬੀ ਏ ਵੀ ਕੀਤੀ ਹੋਈ ਆ। ਸੋ ਉਸ ਪੜ੍ਹਾਈ ਦੇ ਨਾਲ ਨਾਲ ਜਿਹੜੀ ਮੇਰੀ ਕਿਤਾਬਾਂ ਮੇਰੀ ਲਗਾਤਾਰ ਜੁੜੀਆਂ ਰਹੀਆਂ ਮੇਰੇ ਨਾਲ, ਤੇ ਉਸ ਦੇ ਨਾਲ ਸਾਡੇ ਕੋਲ ਸਾਹਿਤ ਸਭਾ ਵੀ ਹੈਗੀ ਹੈ ਇੱਕ, ਲਿਖਾਰੀ ਸਾਹਿਤ ਸਭਾ ਹਰੀਕੇ, ਉਹਦੇ ਵਿੱਚ ਜਿਹੜੇ ਕਵੀ ਜਿਹੜੇ ਦੂਰ ਨੇੜੇ ਤੋਂ ਆਉਂਦੇ ਰਹਿੰਦੇ ਨੇ, ਅਸੀਂ ਕਵਿਤਾਵਾਂ ਦਾ ਆਪਣਾ ਮੁਸ਼ਾਇਰਾ ਵਗੈਰਾ ਲਗਾਉਂਦੇ ਰਹਿੰਦੇ ਹਾਂ। ਤੇ ਉਸ ਦੇ ਨਾਲ ਸਾਡੇ ਜਿਹੜੀ ਕਵਿਤਾ ਲਿਖਣ ਦੀ ਜਿਹੜੀ ਚੇਟਕੀ ਸੀ ਉਹ ਸਾਡੇ ਆਟੋਮੈਟਿਕ ਆਪਣੇ ਜ਼ਿਹਨ 'ਚ ਆ ਗਈ, ਆਮਦ ਹੁੰਦੀ ਰਹੀ ਕਵਿਤਾ ਦੀ। ਤੇ ਜਿਸ ਦੇ ਨਾਲ ਫਿਰ ਇਹ ਜਿਹੜੀ ਸੋਚ ਜਿਹੜੀ ਬਦਲਦੀ ਬਦਲਦੀ ਜਿਹੜੀ ਇੱਕ ਲਾਇਬ੍ਰੇਰੀ ਦਾ ਰੂਪ ਧਾਰਨ ਕਰਕੇ ਹੋਰ ਵੀ ਇਸ ਤਰ੍ਹਾਂ ਦੇ ਅਸੀਂ ਉਪਰਾਲੇ ਕਰਾਂਗੇ ਆਉਂਦੇ ਸਮੇਂ ਵਿੱਚ।
ਲਾਇਬ੍ਰੇਰੀ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਸਮੇਂ ਤੋਂ ਇਹ ਚੱਲ ਰਹੀ ਹੈ ਤੁਹਾਡੇ?
ਇਹ ਲਾਇਬ੍ਰੇਰੀ ਕੋਈ ਘੱਟੋ ਘੱਟ ਤਿੰਨ ਚਾਰ ਮਹੀਨੇ ਇਸ ਲਾਇਬ੍ਰੇਰੀ ਨੂੰ ਸਥਾਪਿਤ ਕੀਤਿਆਂ ਨੂੰ ਹੋ ਗਏ ਨੇ, ਪਰ ਉਹ ਨਿਰਵਿਘਨ ਹਜੇ ਵੀ ਉਸੇ ਤਰ੍ਹਾਂ ਚੱਲ ਰਹੀ ਆ। ਸੋ ਕਿਤਾਬਾਂ ਉੱਥੇ ਪਈਆਂ ਨੇ, ਲੋਕ ਪੜ੍ਹਦੇ ਨੇ, ਲੋਕ ਸ਼ਲਾਘਾ ਵੀ ਕਰਦੇ ਨੇ, ਦੂਰ ਦੂਰ ਤੋਂ ਜਿਹੜੇ ਮੁਸਾਫਰ ਆਉਂਦੇ ਨੇ ਉਹ ਕਿਤਾਬਾਂ ਪੜ੍ਹਦੇ ਨੇ, ਤੇ ਬੜਾ ਮਨ ਨੂੰ ਸਕੂਨ ਮਿਲਦਾ ਕਿ ਜਿਹੜਾ ਸਾਡਾ ਲਾਇਆ ਹੋਇਆ ਇੱਕ ਦਰਖਤ ਜਿਹੜਾ ਲਾਇਬ੍ਰੇਰੀ ਆ, ਉਹ ਦਰਖਤ ਦੀ ਛਾਵੇਂ ਲੋਕੀ ਬਹਿੰਦੇ ਨੇ। ਬੜਾ ਇੱਕ ਦਿਲ ਨੂੰ ਸਕੂਨ ਤੇ ਹੁਲਾਰੇ ਵਾਲੀ ਗੱਲਬਾਤ ਹੈਗੀ।
ਮਨ 'ਚ ਕਦੀ ਇਹ ਨਹੀਂ ਆਇਆ ਵੀ ਯਾਰ ਆਪਾਂ ਪੈਸੇ ਲਗਾ ਰਹੇ ਹਾਂ, ਕਿਤੇ ਕਿਤਾਬਾਂ ਨਾ ਕੋਈ ਚੁੱਕ ਕੇ ਲੈ ਜਾ, ਇਲਾਕਾ ਬੜਾ ਹੋ ਜਾਣਾ?
ਹਾਂਜੀ, ਇਹ ਗੱਲ ਹਾਸੋ ਹੀ ਨਹੀਂ ਜੀ ਵੀ ਇੱਕ ਹੈਗੀ ਆ ਕਿ ਚਲੋ, ਪਰ ਅਸੀਂ ਸੋਚ ਕੇ ਮਤਲਬ ਇਹ ਸੋਚ ਕੇ ਸੋਚਾਂ ਤੇ ਆਈਆਂ ਸਾਡੇ ਵੀ ਇਹ ਬਕਸਾ ਨਾ ਚੋਰੀ ਹੋ ਜਾਏ ਜਾਂ ਕਿ ਇਹ ਪੁੱਟ ਕੇ ਨਾ ਲੈ ਜਾਏ ਜਾਂ ਇਹ ਕਿਤਾਬਾਂ ਨਾ ਚੋਰੀ ਹੋ ਜਾਣ। ਪਰ ਅਸੀਂ ਫਿਰ ਸੋਚਿਆ ਕਿ ਨਹੀਂ, ਆਪਾਂ ਪਹਿਲਾਂ ਇੱਕ ਵਾਰੀ ਉਪਰਾਲਾ ਤੇ ਕਰੀਏ, ਬਾਕੀ ਜੋ ਹੋਊਗਾ ਵੇਖੀ ਜਾਊਗੀ ਉਹਦੇ ਨਾਲ।
ਉਪਰਾਲਾ ਤਾਂ ਕਰੀਏ, ਯੋਗਦਾਨ ਤੇ
ਫਿਰ ਅਸੀਂ ਉਪਰਾਲਾ ਕੀਤਾ, ਠੀਕ ਆ। ਤੇ ਪਹਿਲਾਂ ਤਾਂ ਕਿਤਾਬਾਂ ਕੋਈ ਖੜਦਾ ਨਹੀਂ ਸੀ ਉੱਥੋਂ, ਪਈਆਂ ਰਹਿੰਦੀਆਂ ਸੀ।
ਪਈਆਂ ਰਹਿੰਦੇ
ਤੇ ਚਲੋ ਸੋਚਿਆ ਕਿ ਹੋਰ ਰੱਖੇ, ਮੇਨ ਮੇਨ ਵਧੀਆ ਕਿਤਾਬਾਂ, ਮੰਟੋ ਜਿਵੇਂ ਓਸ਼ੋ ਹੋ ਗਿਆ, ਜਸਵੰਤ ਕੰਵਲ ਹੋ ਗਿਆ, ਨਾਨਕ ਸਿੰਘ ਦੇ ਨਾਵਲ, ਇਸ ਤਰ੍ਹਾਂ ਦੇ ਮਤਲਬ ਵਧੀਆ ਕਿਤਾਬਾਂ ਉੱਥੇ ਰੱਖੀਆਂ। ਤੇ ਮੈਂ ਕਹਿੰਦਾ ਜੇ ਪੰਜਾਹ ਰੱਖੀਆਂ ਸੀ ਨਾ ਜਾਂ ਸੱਠ ਸੱਤਰ ਕਿਤਾਬਾਂ ਉਹਦੇ ਬਾਕਸ ਵਿੱਚ ਪਈਆਂ, ਤੇ ਇਸ ਵੇਲੇ ਤੁਸੀਂ ਜਾ ਕੇ ਵੇਖੋ ਵੀਹ ਕਿਤਾਬਾਂ ਹੋ ਗਈਆਂ, ਲੋਕ ਲੈ ਗਏ।
ਲੈ ਗਏ,
ਤੇ ਪਰ ਆਪਾਂ ਫਿਰ ਵੀ ਆਪਾਂ ਇਹ ਆਪ ਇਹ ਚੀਜ਼ ਨੂੰ ਆਪਣੇ ਆਪ ਤੇ ਪ੍ਰਭਾਵ ਨਹੀਂ ਹੋਣ ਦਿੱਤਾ। ਅਸੀਂ ਫੇਰ ਕਿਤਾਬਾਂ ਉੱਥੇ ਰੱਖਾਂਗੇ, ਕੋਈ ਚੱਕਰ ਨਹੀਂ, ਏਡੀ ਗੱਲ ਨਹੀਂ ਆ। ਕਿਉਂਕਿ ਕਿਤਾਬ ਚੋਰੀ ਕਰਨਾ ਵੀ ਮਤਲਬ ਉਹਨੂੰ ਹੀ ਆ ਜਿਹੜੀ ਕਿਤਾਬ ਦਾ ਇੰਪੋਰਟੈਂਸ ਜਾਣਦਾ ਹੈ। ਕਿਤਾਬ ਉਹੀ ਚੋਰੀ ਕਰੂਗਾ ਜਿਹੜਾ ਵੀ ਕੋਈ ਪੜ੍ਹੂਗਾ। ਤੇ ਪਰ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਕਿਤਾਬਾਂ ਲੈ ਕੇ ਜਾਂਦੇ, ਜੇ ਪੜ੍ਹ ਲੈਂਦੇ ਨਾ, ਪਲੀਜ਼ ਉਹ 'ਤੇ ਕਿਤਾਬਾਂ ਰੱਖ ਲਿਆ ਕਰੋ, ਕਿਉਂਕਿ ਹੋਰ ਵੀ ਬੜੇ, ਹਾਂ ਹਾਂ ਤੁਸੀਂ ਤਾਂ ਪੜ੍ਹ ਲਈ, ਤੁਸੀਂ ਤਾਂ ਗਿਆਨ ਲੈ ਲਿਆ, ਪਰ ਹੋਰ ਵੀ ਜਿਹੜੇ ਗਿਆਨ ਵੀ ਹੋਣੇ ਲੋਕ ਨੇ, ਉਹਨਾਂ ਨੂੰ ਵੀ ਆਪਾਂ ਗਿਆਨ ਦੇਣਾ ਵਾ।
ਉਹ ਵੀ ਗਾਂਹ ਹੋਰ ਵੀ ਗਾਂਹ ਪੜ੍ਹਨ ਵਾਲੇ ਹੁੰਦੇ ਨੇ। ਉਹ ਆਪਾਂ ਅਕਸਰ ਹੀ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਹਾਂ, ਸਿੱਖਿਆ ਵਿਚਾਰੀ ਤਾਂ ਪਰਉਪਕਾਰੀ।
ਹਾਂ ਜੇ ਤਾਂ ਹਾਂਜੀ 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 ਵਿੱਦਿਆ ਵਿਚਾਰੀ ਪਰਉਪਕਾਰੀ, ਗੁਰੂ ਨਾਨਕ ਦੇਵ ਜੀ ਦਾ ਇਹ ਬਹੁਤ ਹੀ ਵਿੱਦਿਆ ਨੂੰ ਲੈ ਕੇ ਇੱਕ ਸ਼ਲਾਘਾਯੋਗ ਸ਼ਬਦ ਹੈਗਾ ਹੈ ਕਿ ਵਿੱਦਿਆ ਵਿਚਾਰ ਕੇ ਆਪਾਂ ਉਹਦਾ ਫਿਰ ਹੀ ਉੱਪਰ ਉਹਦਾ ਉੱਪਰ ਉਪਕਾਰ ਕਰਾਂਗੇ। ਜੇ ਵਿੱਦਿਆ ਵਿਚਾਰੀ ਨਹੀਂ ਆਪਾਂ ਤਾਂ ਫਿਰ ਆਪਾਂ ਕੀ ਉਹਦਾ। ਤੇ ਸੋ ਸਾਰਿਆਂ ਨੂੰ ਮਤਲਬ ਹਦਾਇਤ, ਜਿਹੜੇ ਉੱਥੇ ਪੜ੍ਹਨ ਆਉਂਦੇ ਨਾ, ਪਲੀਜ਼ ਕਿਤਾਬ ਰੱਖ ਜਾਇਆ ਕਰਨ। ਜੇ ਕਿਤਾਬ ਚਾਹੀਦੀ ਆ, ਨੰਬਰ ਮੇਰਾ ਥੱਲੇ ਲਿਖਿਆ, ਮੈਨੂੰ ਦੱਸ ਦੇਣ, ਮੈਂ ਕਿਤਾਬ ਦੇ ਦੂੰ ਉਹਨਾਂ ਨੂੰ ਫ੍ਰੀ।
ਮੇਰੇ ਹਿਸਾਬ ਨਾਲ ਤਾਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਸ਼ਾਇਦ ਤੁਹਾਡਾ ਪਹਿਲਾ ਬੱਸ ਅੱਡਾ ਜਿੱਥੇ ਫ੍ਰੀ ਲਾਇਬ੍ਰੇਰੀ ਹੈ।
ਭਾਜੀ ਤੁਸੀਂ ਇੱਕ ਛੋਟਾ ਛੋਟਾ ਕਹਿ ਰਹੇ, ਮੈਂ ਪੂਰੇ ਭਾਰਤ ਦੀ ਗੱਲ ਕਰਨ ਦਿਆਂ। ਮੈਨੂੰ ਲੱਗਦਾ ਬੱਸ ਅੱਡੇ ਤੇ ਕੋਈ ਇਹੋ ਜਿਹਾ ਉਪਰਾਲਾ ਮਤਲਬ ਕੀਤਾ ਨਹੀਂ ਹੋਣਾ। ਤੇ ਜੇ ਇੰਡੀਆ ਦੇ ਲੈਵਲ ਤੇ ਨਾ ਗੱਲ ਕਰੀਏ, ਪੰਜਾਬ ਦੇ ਲੈਵਲ ਤੇ ਕਰ ਲਓ। ਪੰਜਾਬ ਦੇ ਲੈਵਲ ਤੇ ਵੀ ਆ ਅੰਮ੍ਰਿਤਸਰ ਕਿੱਡਾ ਵੱਡਾ ਹੈਗਾ, ਲੁਧਿਆਣੇ ਕਿੱਡੇ ਵੱਡੇ ਸ਼ਹਿਰ ਹੈਗੇ ਜਿਹਦੇ ਬੱਸ ਅੱਡੇ 'ਚ ਲਾਇਬ੍ਰੇਰੀ ਨਹੀਂ ਹੈਗੀ। ਬੱਸ ਅੱਡੇ ਦੀ ਗੱਲ ਛੱਡੋ ਕਿ ਯਾਰ ਮਤਲਬ ਸ਼ਹਿਰਾਂ ਦੇ ਵਿੱਚ ਵੀ ਕੋਈ ਇੰਨੀ ਲਾਇਬ੍ਰੇਰੀ ਵਿਕਾਸ ਪੂਰਵਕ ਕੋਈ ਵਧੀਆ ਲਾਇਬ੍ਰੇਰੀ ਨਹੀਂ ਬਣੀ। ਹੁਣ ਸਰਕਾਰਾਂ ਨੇ ਚਲੋ ਸੋਚਿਆ ਕਿ ਚਲੋ ਲਾਇਬ੍ਰੇਰੀਆਂ ਲਈ ਧਿਆਨ ਦੇ ਦਿੰਦੇ ਆ। ਬਾਕੀ ਪਿੰਡ ਪਿੰਡ ਸਾਡੇ ਲਾਇਬ੍ਰੇਰੀ ਇੱਕ ਸਾਖਰਤਾ ਚੱਲਣੀ ਚਾਹੀਦੀ ਆ, ਕਲਚਰ ਬਣਨਾ ਚਾਹੀਦਾ ਲਾਇਬ੍ਰੇਰੀ ਦਾ, ਜਿੱਦਾਂ ਬਾਹਰਲੇ ਦੇਸ਼ਾਂ ਵਿੱਚ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਆ, ਉਸ ਤਰ੍ਹਾਂ ਦਾ ਕਲਚਰ ਇੱਕ ਲਾਇਬ੍ਰੇਰੀਆਂ ਦਾ ਚੱਲਣਾ ਚਾਹੀਦਾ। ਲੋਕੀ ਜਦੋਂ ਆਉਣ ਕਿਤਾਬਾਂ ਫੜੀਆਂ ਹੋਣ। ਮੈਂ ਜਦੋਂ ਵੀ ਕੋਈ ਕਿਤਾਬ ਲਿਆਉਂਦਾ ਨਾ, ਮੈਂ ਲਿਫਾਫੇ ਵਿੱਚ ਨਹੀਂ ਪਾ ਕੇ ਲਿਆਉਂਦਾ, ਮੈਂ ਲੋਕਾਂ ਸਾਹਮਣੇ ਲੈ ਕੇ ਜਾਂਦਾ ਵੀ ਪਤਾ ਲੱਗੇ ਵੀ ਕਿਤਾਬ ਫੜੀ ਆ।
ਕਿਤਾਬ ਫੜੀ ਆ, ਲੋਕ ਨੂੰ ਵੇਖਣ ਤੇ ਸੋਚਣ
ਹਾਂ ਹਾਂ ਵੀ ਹਾਂ, ਲੋਕਾਂ ਨੂੰ ਸੋਚਣ ਵੀ ਕਿਤਾਬ ਪੜ੍ਹੀ ਹੈ, ਕਿਉਂਕਿ ਕਿਤਾਬ ਤੁਸੀਂ ਕਿਤੇ ਵੀ ਇਕੱਲੇ ਜਾ ਕੇ ਕਿਤੇ ਪੜ੍ਹਨ ਲੱਗ ਜਾਓ ਨਾ, ਤਾਂ ਤੁਸੀਂ ਮਤਲਬ ਇੱਕ ਖਿੱਚ ਦਾ ਕੇਂਦਰ ਬਣ ਜਾਓਗੇ।
ਪੜ੍ਹ ਨਹੀਂ ਸਕਦੇ,
ਉਹ ਲੋਕੀ ਵੇਖਣਗੇ ਵੀ ਤੁਹਾਡੇ ਲਈ ਕਿਤਾਬ ਬੰਦਾ ਪੜ੍ਹ ਰਿਹਾ ਹੈ। ਸੋ ਕਿਤਾਬ
ਕਿਉਂਕਿ ਆਮ ਤੇ ਸਾਰੇ ਮੋਬਾਈਲ ਨੂੰ ਜੁੜੇ ਹੁੰਦੇ ਨਾ।
ਮੋਬਾਇਲ ਦੇ ਜੁੜੇ ਨੇ ਤੇ ਇਹ ਖਿੱਚ ਦਾ ਕੇਂਦਰ ਆ। ਤੇ ਤੁਹਾਡੀ ਇੱਕ ਜਦੋਂ ਤੁਸੀਂ ਕਿਤਾਬਾਂ ਪੜ੍ਹਦੇ, ਤੁਹਾਡੀ ਦਿੱਖ ਵੀ ਲੋਕਾਂ ਦੇ ਆਸ-ਪਾਸ ਜਿਹੜੇ ਰਹਿੰਦੇ ਲੋਕ, ਉਹ ਵੀ ਤੁਹਾਡੇ ਬਾਰੇ ਵਧੀਆ ਸੋਚਣ ਲੱਗ ਪੈਂਦੇ ਨੇ। ਸੋ ਕਿਉਂ ਨਾ ਫਿਰ ਅਸੀਂ ਕਿਤਾਬਾਂ ਨਾਲ ਜੁੜੀਏ। ਸੋ ਇਸੇ ਉਪਰਾਲੇ ਤਹਿਤ ਹੀ ਅਸੀਂ ਇਹ ਉਪਰਾਲਾ ਕੀਤਾ ਹੈ।
ਬਾਬਾ ਜੀ, ਤੁਸੀਂ ਜਿਸ ਤਰ੍ਹਾਂ ਕਿਹਾ ਵੀ ਕਵੀ ਆਉਂਦੇ ਨੇ, ਅਸੀਂ ਲਿਖਦੇ ਹਾਂ, ਸਭਾ ਲਾਉਂਦੇ ਹੋ, ਕੋਈ ਕਵਿਤਾ ਕੋਈ ਸ਼ੇਰ ਕੋਈ ਲਿਖਿਆ ਹੋਵੇ ਜ਼ਰੂਰ ਸਾਂਝਾ ਕਰੋ ਆ ਸਾਡੇ ਸਰੋਤਿਆਂ ਤੱਕ।
ਹਾਂਜੀ, ਮੈਂ ਕਿਉਂਕਿ ਮੌਸਮ ਦੇ ਹਿਸਾਬ ਨਾਲ ਇੱਕ ਸੋਹਣੀ ਜਿਹੀ ਕਵਿਤਾ ਤੁਹਾਡੇ ਰੂਬਰੂ ਕਰਾਂਗਾ।
ਕਿ ਭਰ ਕਟੋਰੇ ਮਹਿਕਦੇ ਮੇਰੇ ਕੇਸੀ ਦੇ ਛਣਕਾ, ਗੱਲ ਸੁਣ ਭੋਲੇ ਬਾਬਲਾ ਉਹ ਮੇਰਾ ਰਾਂਝਾ ਮੋੜ ਲਿਆ। ਮੇਰੀ ਅਕਲਾਂ ਫੱਟੀ ਪੋਚਤੀ, ਮੇਰੇ ਮੱਥੇ ਰਹਿਣ ਉਦਾਸ, ਮੈਨੂੰ ਨਰਨੇ ਕਾਲਜੇ ਖਾ ਗਈ ਮੇਰੀ ਰੂਹ ਦੀ ਭੁੱਖ ਪਿਆਸ। ਮੇਰੇ ਸ਼ਾਮ ਦੇ ਸੂਰਜ ਤਿੜਕ ਗਏ, ਮੇਰੇ ਨੈਣੀ ਚੜ੍ਹੀ ਦੁਪਹਿਰ, ਉਹ ਅੱਗ ਦਿਲਾਂ ਨੂੰ ਲਾ ਗਿਆ, ਹੁਣ ਕਿਸ ਦਰ ਮੰਗਾ ਖੈਰ। ਆਵੋ ਸਖੀਓ ਚਲੋ ਨੀ ਕੋਈ ਸੁੱਖ ਆਈਏ ਪ੍ਰਸ਼ਾਦ, ਮੈਂ ਵੇਸਣ ਪੂੜੇ ਵੰਡਣੇ ਜੇ ਪੂਰੀ ਹੋਈ ਮੁਰਾਦ। ਮੈਂ ਭੱਜ ਭੱਜ ਬੂਹੇ ਖੋਲਦੀ ਨੀ ਉਹ ਅਸਲੋਂ ਬੇਪਰਵਾਹ, ਤੇ ਭਰ ਕਟੋਰੇ ਮਹਿਕਦੇ ਮੇਰੇ ਕੇਸੀ ਦੇ ਛਣਕਾ। ਅੱਗੇ ਲਿਖਦਾ ਕਿ ਮੈਨੂੰ ਵਸਲਾਂ ਕੁੱਛੜ ਚੁੱਕਿਆ, ਮੇਰੇ ਮੋਢੇ ਗਮ ਦਾ ਭਾਰ, ਮੈਂ ਤੇਰੀ ਜੋਗਣ ਜੋਗੀਆ ਤੂੰ ਸਾਹਾਂ ਦਾ ਸਰਦਾਰ। ਸਾਨੂੰ ਕਿਸ ਧਰਤੀ ਤੇ ਸੁੱਟਿਆ, ਅਸੀਂ ਕਿੱਦਾਂ ਬਣ ਗਏ ਬੀਜ, ਇੱਕੋ ਟਾਹਣੀ ਖਿੜਨ ਦੀ ਸਾਡੇ ਅੰਦਰ ਸੀ ਕੋਈ ਰੀਝ। ਤੂੰ ਤੰਤਰ ਮੰਤਰ ਜਾਣਦਾ ਮੈਂ ਭੋਲੀ ਜਾਣਾ ਕੀ, ਤੂੰ ਰਿਆਸਤਾਂ ਦਾ ਹੈ ਬਾਦਸ਼ਾਹ ਮੈਂ ਤੇਰੀ ਗੋਲੀ ਸੀ। ਸਾਨੂੰ ਵੰਡਿਆ ਲੋਕਾਂ ਕਾਣਿਆਂ ਹਿੰਦੂ ਮੁਸਲਮ ਜਾਣ, ਸਾਡੇ ਕਿੱਸੇ ਵਾਰਸ ਲਿਖਤੇ ਸਾਡੇ ਬੋਲ ਬਣੇ ਅਖਾਣ। ਸਾਨੂੰ ਪਿੱਠ ਵਿਖਾ ਕੇ ਸਮੇਂ ਤੇ ਸਾਡੇ ਜਿਹੜੇ ਖੈਰ ਖਵਾਹ, ਤੇ ਭਰ ਕਟੋਰੇ ਮਹਿਕਦੇ ਮੇਰੇ ਕੇਸੀ ਦੇ ਛਣਕਾ। ਸੋ ਇਸ ਤੋਂ ਅੱਗੇ ਕਿ ਕਈ ਸਾਲ ਹੰਢਾਏ ਇਸ਼ਕ ਦੇ ਅਸੀਂ ਰੀਝਾਂ ਚਾਵਾਂ ਨਾਲ, ਮੇਰਾ ਜੋਬਨ ਲੱਗੇ ਧੁੰਦਲਾ, ਮੇਰੇ ਬੁੱਢੇ ਹੋ ਗਏ ਵਾਲ। ਮੈਨੂੰ ਲੋਕਾਂ ਤਾਨਾ ਮਾਰਿਆ ਤੇਰਾ ਰਾਂਝਣ ਮਾਹੀ ਦੂਰ, ਮੈਨੂੰ ਬਿਰਹਾਂ ਲੱਗੇ ਆਫਤਾਂ ਤੇ ਦੁੱਖਾਂ ਵਾਂਗ ਖਜੂਰ। ਤੇਰੇ ਬਾਝੋਂ ਰਹੇ ਨੇ ਮੁੜਦੇ ਇਹ ਬੱਦਲਾਂ ਲੱਦੇ ਨੀਰ, ਮੇਰਾ ਸਾਉਣ ਵੀ ਸੁੱਕਾ ਬੀਤ ਗਿਆ, ਮੇਰੀ ਬਾਸੀ ਹੋ ਗਈ ਖੀਰ। ਕੋਈ ਛਿੱਟ ਵੀ ਇੱਕ ਨਸੀਬ ਨਹੀਂ, ਲੈ ਮੋਰਾਂ ਮੁਖ ਪਰਤਾ, ਤੇ ਭਰ ਕਟੋਰੇ ਮਹਿਕਦੇ ਮੇਰੇ ਕੇਸੀ ਦੇ ਛਣਕਾ। ਲਾਸਟ ਆ ਕੇ ਉਹ ਕਿਹੜੇ ਪਾਸੇ ਤੁਰਿਆ ਉਹਦਾ ਕਿਸ ਦੇ ਵੱਲ ਧਿਆਨ, ਮੈਨੂੰ ਮੱਕਾ ਕਾਬਾ ਯਾਦ ਨਹੀਂ, ਮੈਨੂੰ ਭੁੱਲੀ ਫਿਰੇ ਕੁਰਾਨ। ਉਹ ਚੇਲਾ ਕਿਹੜੇ ਨਾਥ ਦਾ ਉਹਨੂੰ ਭੇਟਾਂ ਕੀ ਪ੍ਰਵਾਨ, ਜੇ ਉਹ ਰਾਜੀ ਮੁਖ ਦਿਖਾਉਣ ਨੂੰ ਮੈਂ ਹਾਜ਼ਰ ਕਰਦੀ ਜਾਨ। ਤੇ ਪੁੰਨਿਆ ਜੀਕਣ ਮੱਸਿਆ ਇੱਕ ਸਾਹਾਂ ਲੰਮੀ ਰਾਤ, ਇਹ ਨੈਣਾਂ ਦਾ ਕੋਈ ਦੋਸ਼ ਨਹੀਂ ਤੇ ਇਸ਼ਕਾਂ ਦੀ ਕੀ ਜਾਤ। ਅਸੀਂ ਰੱਬ ਦੇ ਨੇਕ ਫਰਿਸ਼ਤੇ ਸਾਨੂੰ ਬਹੁਤਾ ਨਾ ਤੜਫਾ, ਤੇ ਭਰ ਕਟੋਰੇ ਮਹਿਕਦੇ ਮੇਰੇ ਕੇਸੀ ਦੇ ਛਣਕਾ, ਤੇ ਭਰ ਕਟੋਰੇ ਮਹਿਕਦੇ।
ਜੋ ਲਿਖਦੇ ਹੋ ਆਪਣੇ ਹੀ ਲਿਖਦੇ?
ਹਾਂਜੀ, ਮੈਂ ਜੋ ਵੀ ਲਿਖਦਾ ਮੈਂ ਆਪਣਾ ਹੀ ਲਿਖਦਾ।
ਕੋਈ ਸ਼ੇਰ ਲਿਖਿਆ?
ਸ਼ੇਰ ਜਿਵੇਂ ਮੰਨ ਲਓ ਕਹਿ ਸਕਦੇ ਕਿ ਸਦਕੇ ਵਾਰੇ ਜਾਂਦੇ ਹਾਂ, ਬੀਜਣ ਤਾਰੇ ਜਾਂਦੇ ਹਾਂ, ਤੂੰ ਅੱਧ ਅਧੂਰਾ ਆਉਣਾ ਏ, ਅਸੀਂ ਤਾਂ ਸਾਰੇ ਜਾਂਦੇ ਹਾਂ, ਤਖਤ ਹਜ਼ਾਰੋਂ ਹੋ ਕੇ ਫਿਰ ਤੇਰੇ ਵਾਰੇ ਜਾਂਦੇ ਹਾਂ, ਤੇ ਤੈਨੂੰ ਸੋਹਣਾ ਕਹੀਏ ਤੇ ਆਪ ਸਵਾਰੇ ਜਾਂਦੇ ਹਾਂ, ਤੈਨੂੰ ਸੋਹਣਾ ਕਹੀਏ ਤੇ ਆਪ ਸਵਾਰੇ ਜਾਂਦੇ ਹਾਂ। ਇਸ ਤਰ੍ਹਾਂ ਦੇ ਮਤਲਬ ਨਿੱਕੇ ਨਿੱਕੇ ਕਵਿਤਾਵਾਂ ਲਿਖਦੇ ਰਹੀਦਾ।
ਮੁਹੱਬਤ ਜੀ, ਕਦੀ ਮਨ ਦੇ ਵਿੱਚ ਮਲਾਲ ਨਹੀਂ ਆਇਆ ਵੀ ਇਹ ਕੰਮ ਤੇ ਸਰਕਾਰਾਂ ਦਾ ਬਣਦਾ ਸੀ ਇਸ ਤਰ੍ਹਾਂ ਦੇ ਉਪਰਾਲੇ ਕਰਨਾ? ਆਖਿਰਕਾਰ ਸਮਾਜ ਸੇਵੀ ਜਾਂ ਜੋ ਇਹਨੂੰ ਪਿਆਰ ਕਰਦੇ ਨੇ ਕਿਤਾਬਾਂ ਨੂੰ, ਉਹੀ ਕਿਉਂ ਅੱਗੇ ਆਉਂਦੇ ਨੇ, ਸਰਕਾਰਾਂ ਦਾ ਫਰਜ਼ ਨਹੀਂ ਬਣਦਾ?
ਸਰਕਾਰਾਂ ਦਾ ਮੈਂ ਅੱਗੇ ਤੁਹਾਡੇ ਨਾਲ ਗੱਲ ਕਰ ਚੁੱਕਾ ਕਿ ਸਰਕਾਰਾਂ ਦਾ ਫਰਜ਼ ਬਣਦਾ, ਪਹਿਲਾਂ ਸਰਕਾਰਾਂ ਦਾ ਫਰਜ਼ ਬਣਦਾ ਕਿ ਅਸੀਂ ਲਾਇਬ੍ਰੇਰੀਆਂ ਵੱਲ ਧਿਆਨ ਦੇ, ਜਿੱਥੇ ਸੜਕਾਂ ਬਣਾ ਰਹੇ ਹਾਂ, ਗਲੀਆਂ ਨਾਲੀਆਂ ਬਣਾ ਰਹੇ ਹਾਂ, ਲੋਕਾਂ ਨੂੰ ਕੋਠੇ ਮੁਹੱਈਆ ਕਰਾ ਰਹੇ ਹਾਂ ਜਾਂ ਹੋਰ ਸਹੂਲਤਾਂ ਸਰਕਾਰ ਵੱਲੋਂ ਮਿਲ ਰਹੀਆਂ ਨੇ, ਤੇ ਉੱਥੇ ਕਿਉਂ ਕਿ ਕਿਉਂ ਲਾਇਬ੍ਰੇਰੀ ਸਾਡੀ ਇੱਕ ਜ਼ਰੂਰਤ ਨਹੀਂ ਆ?
ਕਲਚਰ
ਹਾਂ, ਜੇ ਸਾਡੇ ਜੀਵਨ ਸਟਾਈਲ ਦੇ ਵਿੱਚ ਮੰਨ ਲਓ ਆਪਣਾ ਰਹਿਣਾ ਵਾ ਵੀ ਸਾਡੇ ਨਾਲੀਆਂ ਵਧੀਆ ਹੋਣੀ ਚਾਹੀਦੀਆਂ, ਗਲੀਆਂ ਵਧੀਆ ਹੋਣੀ ਚਾਹੀਦੀਆਂ, ਜਿਹੜੀ ਮਾਨਸਿਕ ਤੌਰ 'ਤੇ ਜਿਹੜੀ ਸਾਡੀ ਖੂਬਸੂਰਤੀ ਬਣਨੀ ਆ ਉਹ ਕਿਤਾਬਾਂ ਨਾਲ ਹੀ ਆਉਣੀ ਆ, ਉਹ ਲਾਇਬ੍ਰੇਰੀਆਂ ਨਾਲ ਕਿਉਂ ਨਹੀਂ ਅਸੀਂ ਇਸ ਪਾਸੇ ਵੱਲ ਧਿਆਨ ਦਿੰਦੇ? ਠੀਕ ਆ, ਸਾਡੀ ਇੱਕ ਇੱਕ ਮੁੰਡੇ ਨੇ ਇੱਥੇ ਲਾਇਬ੍ਰੇਰੀ ਖੋਲ੍ਹੀ ਹੈ, ਬਾਬਾ ਸਿੱਧ ਮਸਤ ਮੈਮੋਰੀਅਲ ਲਾਇਬ੍ਰੇਰੀ, ਜਿਹੜੀ ਦਿੱਲੀ ਸਾਹਿਤ ਸਭਾ ਵੱਲੋਂ ਰਜਿਸਟਰਡ ਹੈਗੀ ਆ। ਉਹਦੇ ਘਰੇ ਉਹਨੇ ਆਪਣੀ ਲਾਇਬ੍ਰੇਰੀ ਬਣਾਈ ਆ, ਪਰ ਉਹ ਘਰ ਚਲੋ ਘਰੇਲੂ ਉਹਨਾਂ ਦੇ ਕੋਈ ਮਸਲਾ ਹੋ ਗਿਆ ਤੇ ਲਾਇਬ੍ਰੇਰੀ ਵਿਚਾਰੇ ਨੂੰ ਢਾਉਣੀ ਪਈ ਉੱਥੋਂ, ਤੇ ਲਾਇਬ੍ਰੇਰੀ ਲਈ ਸਾਨੂੰ ਥਾਂ ਨਹੀਂ ਮਿਲਦੀ ਹਰੀਕੇ ਵੀ ਲਾਇਬ੍ਰੇਰੀ ਸਥਾਪਿਤ ਕਰੀਏ। ਇੱਥੇ ਪੰਚਾਇਤ ਘਰ ਬਣਿਆ ਵਾ, ਪਰ ਹਜੇ ਤੱਕ ਉਹਨੂੰ ਮੋਡੀਫਾਈ ਨਹੀਂ ਕਰਾਇਆ। ਉਹ ਲਾਇਬ੍ਰੇਰੀਆਂ ਘੱਟੋ ਘੱਟ ਪੱਚੀ ਸੌ ਤਿੰਨ ਹਜ਼ਾਰ ਦੀ ਕਿਤਾਬਾਂ ਸਾਡੇ ਕੋਲ ਲਾਗੇ ਪਈਆਂ ਵਾ, ਤੇ ਪਰ ਰੋਲਣ ਦੀਆਂ ਕਿਤਾਬਾਂ, ਸਾਨੂੰ ਲਾਇਬ੍ਰੇਰੀ ਥਾਂ ਨਹੀਂ ਮਿਲ ਰਹੀ। ਤੁਹਾਡੇ ਜਰੀਏ ਮੈਂ ਸਰਕਾਰਾਂ ਤੋਂ ਬੇਨਤੀ ਕਰਦਾ ਕਿ ਸਾਡੇ ਜਿਹੜੇ ਹਰੀਕੇ ਪੱਤਣ ਦੇ ਵਿੱਚ ਇੱਕ ਲਾਇਬ੍ਰੇਰੀ ਵਧੀਆ ਬਣਾਈ ਜਾਵੇ, ਤਾਂ ਜੋ ਅਸੀਂ ਜਿਹੜੀਆਂ ਕਿਤਾਬਾਂ ਨੂੰ ਉੱਥੇ ਰੱਖੀਏ, ਇੱਕ ਰੀਡਿੰਗ ਰੂਮ ਬਣੇ ਜਿੱਥੇ ਬੱਚੇ ਪੜ੍ਹਨ ਆਉਣ। ਤੇ ਤੁਹਾਡੇ ਮਾਧਿਅਮ ਜਰੀਏ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ।
ਤੇ ਲੋਕ ਕਿਤਾਬਾਂ ਦੇ ਨਾਲ ਜੁੜ ਕੇ ਅੱਗੇ ਵਧਣ।
ਹਾਂ, ਕਿਤਾਬਾਂ ਨਾਲ ਜੁੜ ਕੇ ਅੱਗੇ ਵਧਣ, ਮਾਨਸਿਕ ਤੌਰ 'ਤੇ ਮਤਲਬ ਇੱਕ ਤਕੜੇ ਬਣਨ। ਜ਼ਰੂਰੀ ਨਹੀਂ ਕਿ ਸਰੀਰਕ ਤੌਰ 'ਤੇ ਤਕੜੇ ਬਣਨਾ, ਕਿਉਂਕਿ ਚਾਰ ਬੰਦਿਆਂ ਦੇ ਵਿੱਚ ਗੱਲ ਕਰਨੀ ਆਮ ਬੰਦੇ ਲਈ ਬਹੁਤ ਔਖੀ ਹੋ ਗਈ ਹੈ।
ਸ਼ਬਦਾਂ ਦੇ ਪਕੜ ਵੀ ਹੋਣੀ ਚਾਹੀਦੀ ਹੈ
ਹਾਂ ਹਾਂ, ਪਕੜ ਹੋਣੀ ਚਾਹੀਦੀ ਆ। ਬਾਕੀ ਕਹਿੰਦੇ ਕਿ ਸਵਾਲ ਜਿਹੜਾ ਕਰਨਾ ਇੱਕ ਇਨਸਾਨ ਨੂੰ ਆਉਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਵਾਲ ਕਰਨੇ ਸਿਖਾਓ, ਤੇ ਪਰ ਸਵਾਲ ਕਰਨੇ ਫੇਰ ਹੀ ਆਉਣਗੇ ਜੇ ਦਿਮਾਗ ਦੇ ਵਿੱਚ ਕੋਈ ਹੋਊਗਾ, ਕੋਈ ਗੱਲ, ਕੋਈ ਬਾਤ, ਕੋਈ ਸਮਝ ਲੱਗੂ, ਕੋਈ ਤਰਕ ਹੋਊਗਾ।
ਜੇ ਪੜਾਂਗੇ।
ਸੋ ਕਿਤਾਬਾਂ ਸਾਨੂੰ ਗੱਲ ਕਰਨੀਆਂ ਸਿਖਾਉਂਦੀਆਂ।
ਮੁਹੱਬਤ ਜੀ, ਅ, ਖਤਮ ਕਰਾਂਗੇ ਕੋਈ ਆਖਰੀ ਇੱਕ ਸ਼ੇਰ ਦੇ ਨਾਲ ਜੋ ਤੁਹਾਡਾ ਮਨਪਸੰਦ ਹੋਵੇ।
ਸ਼ੇਰ ਕੋਈ ਜਿਵੇਂ ਕੋਸ਼ਿਸ਼ ਕਰਦਾ ਮੈਂ, ਜੇ ਕੋਈ ਮਿਲ ਜੇ ਤਾਂ, ਕਿ ਰੋਟੀ ਬਸ ਗੁਜ਼ਾਰੇ ਜੋਗੀ, ਰੋਟੀ ਬਸ ਗੁਜ਼ਾਰੇ ਜੋਗੀ, ਮੇਰੇ ਪੁੱਤ ਵਿਚਾਰੇ ਜੋਗੀ, ਤੂੰ ਐ ਸੱਚੀ ਅੰਬਰ ਜਿੱਡਾ, ਮੇਰੀ ਥਾਂ ਏ ਤਾਰੇ ਜੋਗੀ, ਤੇ ਨੈਣਾਂ ਵਿੱਚ ਲਪੇਟੀ ਫਿਰਦੀ ਦੁਨੀਆ ਮੇਰੀ ਸਾਰੇ ਜੋਗੀ, ਤੇ ਮੈਂ ਹਾਂ ਤੇਰੇ ਹਾਸੇ ਵਰਗੀ, ਮੈਂ ਹਾਂ ਖਾ ਹੰਝੂ ਖਾਰੇ ਜੋਗੀ, ਤੇ ਅੱਬਾ ਮੇਰੀ ਚੁੰਨੀ ਬੱਧਾ ਮਾਂ ਦੇ ਪੱਲੂ ਭਾਰੇ ਜੋਗੀ, ਤੇ ਬਾਕੀ ਥਾਂ ਮੈਂ ਖਾਲੀ ਰੱਖੀ ਤੇਰੇ ਦਿਲੋਂ ਉਧਾਰੇ ਜੋਗੀ, ਤੇ ਕਾਸ਼ ਗਜ਼ਲ ਜੇ ਰੋਟੀ ਹੋਵੇ, ਕਾਸ਼ ਗਜ਼ਲ ਜੇ ਰੋਟੀ ਹੋਵੇ, ਮਾਤੜ ਕਿਸੇ ਵਿਚਾਰੇ ਜੋਗੀ, ਮਾਤੜ ਕਿਸੇ ਵਿਚਾਰੇ ਜੋਗੀ।
ਬਿਲਕੁਲ, ਅ, ਗਜ਼ਲ ਦੇ ਵਿੱਚ ਰੋਟੀ ਹੋਵੇ, ਮਾਤੜ ਕਿਸੇ ਵਿਚਾਰੇ। ਅ, ਨੌਜਵਾਨ ਵੱਲੋਂ ਕੀਤਾ ਗਿਆ ਉਪਰਾਲਾ ਬਹੁਤ ਵਧੀਆ ਹੈ। ਅਸੀਂ ਵੀ ਅ, ਪੰਜਾਬ ਦੇ ਵੱਖ-ਵੱਖ ਜੋ ਪਿੰਡ ਨੇ, ਜਿੱਥੇ ਪੰਚਾਇਤਾਂ ਬਣੀਆਂ ਨੇ, ਬੱਸ ਸਟੈਂਡ ਨੇ, ਉਹਨਾਂ ਦੇ ਸਰਪੰਚਾਂ ਨੂੰ, ਮੋਹਤਬਰ ਵਿਅਕਤੀਆਂ ਨੂੰ ਆਪਣੇ ਚੈਨਲ ਦੇ ਰਾਹੀਂ ਅਪੀਲ ਜ਼ਰੂਰ ਕਰਾਂਗੇ ਵੀ ਇੱਕ ਚੰਗਾ ਉਪਰਾਲਾ ਕਰਦਿਆਂ ਚਾਹੇ ਛੋਟੀ ਸਹੀ ਸਹੀ ਪਰ ਛੋਟੀ ਲਾਇਬ੍ਰੇਰੀ ਬਣਾਉਣ ਦੀ ਸ਼ੁਰੂਆਤ ਕਰੋ, ਜਿਸ ਤਰ੍ਹਾਂ ਇਸ ਵੀਰ ਮੁਹੱਬਤ ਹਰੀਕੇ ਵੱਲੋਂ ਕੀਤੀ ਗਈ ਹੈ। ਕੈਮਰਾਮੈਨ ਦੇ ਨਾਲ ਵਿਸ਼ਾਲ, ਹਰੀਕੇ।